ਐਸਜੀਪੀਸੀ ਦੇ ਵੱਲੋਂ ਇੱਕ ਵੱਖਰਾ ਪ੍ਰਬੰਧ ਕੀਤਾ ਗਿਆ ਵਾ ਕਿ ਜਿਹੜੇ ਗਰਮੀ ਦੀਆਂ ਛੁੱਟੀਆਂ ਪਈਆਂ ਹੋਈਆਂ ਨੇ ਤੇ ਉਹਨਾਂ ਬੱਚਿਆਂ ਦੀ ਜਿਹੜੀਆਂ ਕਿ ਵੱਖਰੇ ਵੱਖਰੇ ਸਕੂਲਾਂ ਦੇ ਜਿਹੜੇ ਇੱਥੇ ਬੱਚੇ ਪਹੁੰਚਦੇ ਨੇ, ਉਹਨਾਂ ਵਾਸਤੇ ਇੱਕ ਟੀਮਾਂ ਬਣਾ ਦਿੱਤੀਆਂ ਗਈਆਂ ਕਿ ਕਈ ਅੰਦਰ ਫੋਨ ਲੈ ਕੇ ਜਦੋਂ ਕੀਰਤਨ ਚੱਲਦਾ ਤਾਂ ਫੋਨ ਸੁਣਦੇ ਨੇ, ਤੇ ਉਸੇ ਚੀਜ਼ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਗਰਮੀ ਵੀ ਕਾਫੀ ਆ ਤੇ ਉਸ ਚੀਜ਼ ਨੂੰ ਲੈ ਕੇ ਜਿਹੜੇ ਪ੍ਰਬੰਧ ਕੀਤੇ ਗਏ ਨੇ। ਪਰ ਜਿਹੜਾ ਇਹ ਵੱਖਰਾ ਜਿਹੜਾ ਉਪਰਾਲਾ ਕੀਤਾ ਗਿਆ ਵਾ ਕਿ ਕਈ ਲੋਕ ਅੰਦਰ ਆ ਕੇ ਸੈਲਫੀਆਂ ਖਿੱਚਦੇ ਨੇ, ਕਈ ਕੀਰਤਨ ਜਿਹੜੇ ਕਰਦੇ ਨੇ ਜਾਂ ਪਾਠ ਕਰਦੇ ਨੇ, ਉਹ ਡਿਸਟਰਬ ਹੁੰਦੇ ਨੇ, ਉਸੇ ਚੀਜ਼ ਨੂੰ ਵੇਖਦੇ ਐਸਜੀਪੀਸੀ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਐਸਜੀਪੀਸੀ ਇਹ ਜਿਹੜੇ ਮੈਨੇਜਰ ਨੇ ਦਰਬਾਰ ਸਾਹਿਬ ਦੇ, ਉਹ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੇਜਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਇਹ ਉਪਰਾਲਾ ਕੀਤਾ ਗਿਆ, ਮਨ ਚ ਕਿੱਦਾਂ ਆਇਆ ਕਿ ਇਹ ਚੀਜ਼ ਚਾਹੀਦੀ ਅੰਦਰ?
ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਿਹੜੀਆਂ ਗਰਮੀ ਦੀਆਂ ਛੁੱਟੀਆਂ ਹੋਣ ਕਰਕੇ ਜਿਹੜੀ ਸੰਗਤ ਦੀ ਆਮਦ ਆ ਬਹੁਤ ਜ਼ਿਆਦਾ, ਇਹਨੂੰ ਵੇਖਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ ਮੁਤਾਬਕ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਆਪਾਂ ਇਹ ਗਰਮੀ ਦੀਆਂ ਛੁੱਟੀਆਂ ਵਿੱਚ ਸੰਗਤ ਲਈ ਕੀ ਕਰ ਸਕਦੇ ਹਾਂ। ਸੋ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਨੇ, ਉਹਨਾਂ ਦੇ ਜਿਹੜੇ ਸਕੱਤਰ ਨੇ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਭੈਣ ਸਤਵੰਤ ਕੌਰ ਜੀ, ਉਹਨਾਂ ਨੂੰ ਅਸੀਂ ਬੇਨਤੀ ਕਰਕੇ ਸਾਡੇ ਜਿੰਨੇ ਵੀ ਸਕੂਲ ਕਾਲਜ ਨੇ ਉਹਨਾਂ ਦੇ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਇੱਕ ਵਲੰਟੀਅਰ ਤੌਰ ਤੇ ਇੱਕ ਮਹੀਨੇ ਦੀ ਸੇਵਾ ਲਈ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਬੁਲਾਇਆ। ਉਹ ਇਹ ਸੇਵਾ ਹੈ ਜਿਹੜੀ 7 ਜੂਨ 2024 ਨੂੰ ਸ਼ੁਰੂ ਹੋ ਚੁੱਕੀ ਆ, ਜੋ 30 ਜੂਨ 2024 ਤੱਕ ਇਹ ਛੁੱਟੀਆਂ ਦੌਰਾਨ ਇੱਥੇ ਜਿਹੜੇ ਇਹ ਬੱਚੇ ਨੇ ਇਹ ਵਲੰਟੀਅਰ ਤੌਰ ਤੇ ਸੇਵਾ ਕਰਨਗੇ ਜੀ।
ਇਹ ਪਰਿਵਾਰਾਂ ਦੇ ਵਿੱਚ ਵੀ ਇੱਕ ਖੁਸ਼ੀ ਦੀ ਲਹਿਰ ਹੈਗੀ ਕਿ ਸਾਡੇ ਬੱਚੇ ਜਿਹੜੇ ਘਰਾਂ ਦੇ ਵਿੱਚ ਇਹ ਰਹਿਣਗੇ ਤੇ ਉਹ ਇੱਥੇ ਦਰਬਾਰ ਸਾਹਿਬ ਆ ਕੇ ਇੱਕ ਸੇਵਾ ਵੀ ਕਰਨਗੇ ਤੇ ਇੱਕ ਉਹਨਾਂ ਦਾ ਮਾਈਂਡ ਵੀ ਜਿਹੜਾ ਚੇਂਜ ਹੋਵੇਗਾ।
ਦੇਖੋ, ਇੱਕ ਦਿਨ ਲੰਘਿਆ, ਇੱਕ ਦਿਨ ਦੇ ਵਿੱਚ ਹੀ ਸਾਨੂੰ ਜਿਹੜੀ ਇਸ ਗੱਲ ਦੀ ਮਤਲਬ ਕਿ ਫੋਨ ਆਉਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਹਰੇਕ ਜਿਹੜਾ ਮਾਂ ਪਿਓ ਆ ਇਹ ਚਾਹੁੰਦਾ ਸਾਡਾ ਬੱਚਾ ਧਾਰਮਿਕ ਖਿਆਲਾਂ ਦਾ ਹੋਵੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜੀ ਸੇਵਾ ਮਿਲਣੀ ਆ ਇਹ ਇੱਕ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਆ, ਕਿਉਂਕਿ ਛੁੱਟੀਆਂ ਦੇ ਦੌਰਾਨ ਜਿਹੜੇ ਬੱਚੇ ਨੇ, ਸਟੂਡੈਂਟ ਨੇ, ਉਹ ਬਾਹਰ ਕਿਤੇ ਜਗ੍ਹਾ ਤੇ ਘੁੰਮਣ ਚਲੇ ਜਾਂਦੇ ਨੇ, ਜੋ ਮਾਪਿਆਂ ਨੂੰ ਵੀ ਕਈ ਵਾਰ ਚੰਗਾ ਨਹੀਂ ਲੱਗਦਾ। ਸੋ ਇਸ ਗੱਲ ਤੇ ਮਾਪਿਆਂ ਦੀ ਬੜੀ ਤਸੱਲੀ ਆ ਵੀ ਉਹਨਾਂ ਦੇ ਬੱਚਿਆਂ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਮਿਲੀ ਆ, ਨਾਲੇ ਸੇਵਾ ਮਿਲੀ ਆ ਤੇ ਨਾਲੇ ਇੱਥੇ ਆਪਣੇ ਦਰਸ਼ਨ ਮੇਲੇ ਕਰ ਰਹੇ ਨੇ ਜੀ।
ਇਸੇ ਇੱਕ ਚੀਜ਼ ਹੋਰ ਹੈਗੀ ਆ ਕਿ ਕਈ ਲੋਕ ਬਾਹਰੋਂ ਆਉਂਦੇ ਨੇ, ਪ੍ਰਵਾਸੀ ਵੀ ਆਉਂਦੇ ਨੇ, ਉਹਨਾਂ ਨੂੰ ਹਦਾਇਤਾਂ ਦਾ ਨਹੀਂ ਪਤਾ ਹੈਗਾ, ਉਹਨਾਂ ਵਾਸਤੇ ਕੋਈ ਅਪੀਲ ਕੀਤੀ ਜਾ ਰਹੀ ਹੈ ਜਦੋਂ ਐਂਟਰੀ ਗੇਟ ਹੈਗਾ ਵਾ ਕਿ ਨਸ਼ੇ ਦਾ ਸੇਵਨ ਜਿਹੜਾ ਨਾ ਕੀਤਾ ਜਾਵੇ, ਫੋਨ ਨਾ ਸੁਣਿਆ ਜਾਵੇ, ਇਹ ਕੀਤਾ ਜਾ ਰਿਹਾ ਉਪਰਾਲਾ?
ਬਿਲਕੁਲ, ਜਿੱਥੇ ਜਿਹੜੇ ਜਿਵੇਂ ਜਿੰਨੇ ਸਾਡੇ ਐਂਟਰੀ ਗੇਟ ਨੇ, ਖਾਸ ਕਰਕੇ ਜਿਹੜੇ ਘੰਟਾ ਘਰ ਵਾਲੀ ਸਾਈਡ ਤੇ ਜਿੱਥੇ ਸੰਗਤ ਵੱਧ ਆਮਦ ਆ, ਉਧਰਲੇ ਪਾਸੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 3 ਗਾਈਡ ਵੀ ਹਰ ਟਾਈਮ ਮੌਜੂਦ ਨੇ। ਜਿੱਥੇ ਸੇਵਾਦਾਰ ਮੌਜੂਦ ਨੇ ਉੱਥੇ ਗਾਈਡ ਵੀ ਮੌਜੂਦ ਨੇ, ਜਿਹੜੇ ਸੰਗਤ ਨੂੰ ਜਿਹੜੀ ਆਊਟ ਆਫ ਸਟੇਟ ਆ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਮਰਿਆਦਾ ਬਾਰੇ ਜਾਂ ਅੰਦਰਲੇ ਅਸੂਲਾਂ ਬਾਰੇ, ਉਹਨਾਂ ਨੂੰ ਜਿਹੜੇ ਸਾਡੇ ਗਾਈਡ ਨੇ ਉਹ ਵੀ ਦੱਸ ਰਹੇ ਨੇ। ਜਿਹੜੇ ਇਹ ਸਾਡੇ ਵਲੰਟੀਅਰ ਨੇ, ਇਹ ਸਾਡੇ ਸੇਵਾਦਾਰਾਂ ਦੇ ਨਾਲ ਸਹਾਇਕ ਤੌਰ ਤੇ ਜਿੱਥੇ ਸੇਵਾ ਕਰ ਰਹੇ ਨੇ, ਜਲ ਦੀ ਸੇਵਾ ਕਰ ਰਹੇ ਨੇ, ਉੱਥੇ ਇਹ ਤਖਤੀਆਂ ਫੜ ਕੇ ਸੰਗਤ ਨੂੰ ਇਸ ਗੱਲ ਦੀ ਜਾਣਕਾਰੀ ਦੇ ਰਹੇ ਨੇ ਵੀ ਕਤਾਰਾਂ ਵਿੱਚ ਜਾਣਾ ਚਾਹੀਦਾ, ਸਾਨੂੰ ਸਹਿਜ ਨਾਲ ਜਾਣਾ ਚਾਹੀਦਾ, ਮੋਬਾਈਲ ਫੋਨ ਜਿਹੜੇ ਬੰਦ ਕਰਨੇ ਚਾਹੀਦੇ ਨੇ। ਜਿਹੜੀ ਗੁਰਬਾਣੀ ਚੱਲਦੀ ਆ, ਸਾਨੂੰ ਆਪਸ ਵਿੱਚ ਗੱਲਾਂ ਬਾਤਾਂ ਮਾਰਨ ਦੀ ਬਜਾਏ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਗੁਰਬਾਣੀ ਚੱਲਦੀ ਆ, ਇਹਨੂੰ ਸਾਨੂੰ ਵੱਧ ਤੋਂ ਵੱਧ ਸਰਵਣ ਕਰਨਾ ਚਾਹੀਦਾ, ਕਿਉਂਕਿ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮਸਾਂ ਟਾਈਮ ਮਿਲਦਾ ਦਰਸ਼ਨ ਮੇਲੇ ਕਰਨ ਦਾ, ਇੱਥੇ ਸਾਨੂੰ ਜਿੰਨਾ ਟਾਈਮ ਅਸੀਂ ਪਰਿਕਰਮਾ ਚ ਆਉਣਾ, ਇਹ ਸਮਾਂ ਵਿਅਰਥ ਨਹੀਂ ਗਜਾਉਣਾ ਚਾਹੀਦਾ। ਇਹ ਵੱਧ ਤੋਂ ਵੱਧ ਸਾਨੂੰ ਗੁਰਬਾਣੀ ਦਾ ਸਰਵਣ ਕਰਨਾ ਚਾਹੀਦਾ।
ਸਭ ਇੱਕ ਚੀਜ਼ ਹੋ ਰਹੀ, ਜਿੱਥੇ ਦੇ ਸ਼ਰਧਾਲੂ ਲੱਖਾਂ ਦੀ ਗਿਣਤੀ ਦੇ ਵਿੱਚ ਛੁੱਟੀਆਂ ਦੇ ਦਿਨ ਹੈਗੇ ਨੇ, ਲੋਕ ਆਪਣੇ ਪਰਿਵਾਰਾਂ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ, ਕੁਝ ਲਟੇਰੇ ਵੀ ਜਿਹੜੇ ਘੁੰਮਦੇ ਨੇ ਉਹਨਾਂ ਦੇ ਉੱਪਰ ਵੀ ਨਜ਼ਰ ਰੱਖੀ ਜਾ ਰਹੀ। ਹਰਮੰਦਰ ਸਾਹਿਬ ਕਹਿੰਦੇ ਕਿ ਸੀਸੀਟੀਵੀ ਕੈਮਰੇ ਲੱਗੇ, ਕਿੰਨੇ ਕੈਮਰੇ ਲੱਗੇ ਹੋਏ?
ਦੇਖੋ, ਸੱਚਖੰਡ ਸ੍ਰੀ ਦਰਬਾਰ ਸਾਹਿਬ ਇਹ ਲਗਭਗ 1000 ਦੇ ਨੇੜੇ ਤੇੜੇ ਕੈਮਰਾ ਲੱਗਿਆ ਹੋਇਆ, ਜੋ ਚੱਪੇ ਚੱਪੇ ਤੇ ਸਾਨੂੰ ਮਤਲਬ ਕਿ ਨਿਗਰਾਨੀ ਆ, ਬਕਾਇਦਾ ਉਹਦੇ ਤੇ ਸਾਡੀਆਂ ਸ਼ਿਫਟਾਂ ਵਾਈਜ਼ ਮੁਲਾਜ਼ਮ ਡਿਊਟੀ ਕਰ ਰਹੇ ਨੇ ਤੇ ਹਰ ਟਾਈਮ ਉਹ ਜਿਹੜਾ ਵੀ ਕੋਈ ਯਾਤਰੂ ਕੋਈ ਕੰਪਲੈਕਸ ਦੇ ਵਿੱਚ ਇੱਕ ਵਾਰ ਐਂਟਰ ਹੋ ਗਿਆ, ਉਹ ਇੱਕ ਕੈਮਰੇ ਚੋਂ ਨਿਕਲਦਾ ਦੂਸਰੇ ਕੈਮਰੇ ਦੀ ਨਿਗਾਹ 'ਚ ਆ ਜਾਂਦਾ। ਸੋ ਪੂਰੇ ਮਤਲਬ ਕਿ ਹਰੇਕ ਤੇ ਖਿਆਲ ਰੱਖਿਆ ਜਾਂਦਾ ਤੇ ਜਿਹੜਾ ਕੋਈ ਸ਼ਰਾਰਤ ਕਰਦਾ, ਬਹੁਤ ਸਾਰੀ ਸੰਗਤ ਤੇ ਸ਼ਰਧਾ ਤੇ ਸਤਿਕਾਰ ਨਾਲ ਆਉਂਦੀ ਆ, ਪਰ ਕੁਝ ਕੁ ਬੰਦੇ ਜਿਹੜੇ ਸ਼ਰਾਰਤੀ ਹੁੰਦੇ ਨੇ ਉਹ ਫਿਰ ਇਹ ਕੈਮਰਿਆਂ ਦੀ ਨਿਗਾਹ 'ਚ ਆਉਂਦੇ ਨੇ, ਉਹ ਬਖਸ਼ੇ ਨਹੀਂ ਜਾਂਦੇ।
ਉਹ ਕਹਿੰਦੇ ਕਿ ਐਸਜੀਪੀਸੀ ਦੇ ਜਿਹੜੇ ਪ੍ਰਬੰਧ ਨੇ ਉਹਨਾਂ ਦੇ ਵੱਲੋਂ ਬੜੇ ਉਪਰਾਲੇ ਕੀਤੇ ਗਏ, ਕਈਆਂ ਦੀਆਂ ਚੀਜ਼ਾਂ ਲੱਭ ਕੇ ਦਿੱਤੀਆਂ, ਫੋਨ ਗਵਾਚੇ ਗਏ ਸੀ, ਕਿਸੇ ਦਾ ਪਾਸਪੋਰਟ, ਉਹ ਸੀਸੀਟੀਵੀ ਕੈਮਰੇ ਦੇ ਨਾਲ ਜਿਹੜੇ ਕਿ ਚੀਜ਼ਾਂ ਲੱਭੀਆਂ ਗਈਆਂ।
ਬਿਲਕੁਲ ਜੀ, ਜਿਹੜੇ ਸਾਡੇ ਮੁਲਾਜ਼ਮ ਉੱਥੇ ਕੈਮਰੇ 'ਚ ਨੇ, ਉਹ ਉਹਨਾਂ ਦਾ ਇੰਨਾ ਕੁ ਤਜਰਬਾ ਹੋ ਚੁੱਕਿਆ ਤੇ ਉਹ ਮੈਨੂੰ ਇਹ ਲੱਗਦਾ ਜਿਹੜੇ ਜਿਵੇਂ ਇਹ ਕੰਮ ਸਰਕਾਰਾਂ ਦਾ, ਇਹ ਪੁਲਿਸ ਦਾ ਕੰਮ ਆ, ਉਹ ਉਹਨਾਂ ਤੋਂ ਵੀ ਫਾਸਟ ਬੰਦੇ ਉਹ ਡਿਊਟੀ ਕਰ ਰਹੇ ਨੇ। ਬਹੁਤ ਸਾਨੂੰ ਉਹਨਾਂ ਦੀ ਜਿਹੜੀ ਡਿਊਟੀ ਤੇ ਬੜੀ ਤਸੱਲੀ ਆ। ਮਾਨਯੋਗ ਪ੍ਰਧਾਨ ਸਾਹਿਬ ਨੇ ਪਿਛਲੇ ਸਮੇਂ 'ਚ ਜਦ ਇਹਦੇ ਸਰਾਂ ਦੇ ਵਿੱਚ ਇੱਕ ਬੰਬ ਵਾਲਾ ਕਾਂਡ ਹੋਇਆ ਸੀ, ਉਹਦੇ 'ਚ ਮਾਨਯੋਗ ਸਾਡੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਬੰਦਿਆਂ ਦੀ ਪ੍ਰਸ਼ੰਸਾ ਕੀਤੀ ਆ ਤੇ ਸ਼ਲਾਘਾ ਵੀ ਕੀਤੀ ਆ ਉਹਨਾਂ ਦੀ ਡਿਊਟੀ ਤੇ। ਇਸ ਤਰ੍ਹਾਂ ਜਿਹੜੇ ਉਹਨਾਂ ਦੇ ਨਾਲ ਦੇ ਪੂਰੀ ਟੀਮ ਆ, ਪੂਰੀ ਵਧੀਆ ਮਤਲਬ ਕਿ ਉਹ ਡਿਊਟੀ ਕਰਦੇ ਨੇ। ਮੈਂ ਉਹਨਾਂ ਦੀ ਡਿਊਟੀ ਦੀ ਪ੍ਰਸ਼ੰਸਾ ਕਰਦਾ ਜੀ।
ਸਰ, ਲਾਸਟ ਦਾ ਸਵਾਲ, ਗਰਮੀ ਨੂੰ ਵੇਖਦੇ ਹੋਏ ਲੱਖਾਂ ਦੀ ਗਿਣਤੀ ਜਿੱਥੇ ਸੰਗਤ ਪਹੁੰਚਦੀ ਹੈ, ਕੀ ਕੀ ਪ੍ਰਬੰਧ ਕੀਤੇ ਗਏ ਐਸਜੀਪੀਸੀ ਵੱਲੋਂ?
ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਜਿਹੜੇ ਸੰਗਤ ਦੀ ਗਰਮੀ ਨੂੰ ਦੇਖਦੇ ਹੋਏ, ਵੱਧ ਆਮਦ ਨੂੰ ਦੇਖ ਕੇ ਜਿੱਥੇ ਜਿਹੜੀ ਮੈਟਾਂ ਦੀ ਗਿਣਤੀ ਆ ਉਹ ਵਧਾਈ ਗਈ ਆ ਤੇ ਉੱਥੇ ਜਿਹੜੀ ਛਾਂ ਦੇ ਲਈ ਚਾਨਣੀਆਂ ਲਾਈ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਜਿੱਥੇ ਆਪਾਂ ਖੜੇ ਆ, ਇੱਥੇ ਵੀ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਇੱਥੇ ਵੀ ਚਾਨਣੀਆਂ ਲਗਾਈਆਂ ਗਈਆਂ ਨੇ। ਘੰਟਾ ਘਰ ਵਾਲੀ ਸਾਈਡ ਤੇ ਜਾਂ ਸੰਗਤ ਜੋੜੇ ਜਮ੍ਹਾਂ ਕਰਾ ਕੇ ਆਉਂਦੀ ਆ, ਉੱਥੇ ਵੀ ਚਾਨਣੀਆਂ ਲਗਾਈਆਂ ਗਈਆਂ ਨੇ।
ਦਰਸ਼ਨੀ ਡਿਊਟੀ ਦੇ ਬਾਹਰਲੇ ਪਾਸੇ ਸ੍ਰੀ ਅਕਾਲ ਤਖਤ ਦੇ ਸਾਹਮਣੇ ਉੱਥੇ ਵੀ ਚਾਨਣੀਆਂ ਲਗਾਈਆਂ ਗਈਆਂ ਨੇ ਸਾਹ ਵਾਸਤੇ। ਇਹਨਾਂ ਚਾਨਣੀਆਂ ਤੋਂ ਇਲਾਵਾ ਸੰਗਤਾਂ ਦੇ ਲਈ ਚਾਰੇ ਕੋਨਿਆਂ ਤੇ ਠੰਡੇ ਜਲ ਦੀਆਂ ਸਬੀਲਾਂ ਚੱਲ ਰਹੀਆਂ ਨੇ, ਸੋ ਸੰਗਤਾਂ ਛਕ ਰਹੀਆਂ ਨੇ। ਸੋ ਇਹਨਾਂ ਤੋਂ ਇਲਾਵਾ ਜਿਹੜੇ ਦਰਸ਼ਨ ਡਿਊਟੀ ਦੇ ਸਾਹਮਣੇ ਆ, ਉਹ ਕੂਲਰ ਤੇ ਪੱਖਿਆਂ ਦਾ ਪ੍ਰਬੰਧ ਕੀਤਾ ਗਿਆ। ਸੋ ਜਿਹੜੀਆਂ ਸੰਗਤਾਂ ਦੇ ਲਈ ਇੱਕ ਵਿਸ਼ੇਸ਼ ਇਸ ਵਾਰ ਉਪਰਾਲਾ ਕੀਤਾ ਗਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ, ਜਿਹੜੇ ਇੱਕ ਵਾਰ ਫੁਹਾਰਾ ਟਾਈਪ ਲਗਾਏ ਗਏ ਨੇ, ਜਿਹੜੀ ਕਿ ਸੰਗਤ ਉੱਥੇ ਜਿਹਨੂੰ ਟਾਈਮ ਲੱਗਦਾ ਇੱਕ ਏਸੀ ਦੀ ਫੀਲਿੰਗ ਆਉਂਦੀ ਆ, ਉਹ ਜਿਹੜਾ ਮਤਲਬ ਉੱਥੇ ਸੰਗਤ ਨੂੰ ਗਰਮੀ ਵਗੈਰਾ ਕੁਝ ਨਹੀਂ ਲੱਗਦੀ। ਸੋ ਮੇਰੀ ਇੱਕ ਸੰਗਤਾਂ ਨੂੰ ਬੇਨਤੀ ਆ, ਅਪੀਲ ਵੀ ਆ ਵੀ ਜਿਹੜੇ ਗਰਮੀ ਦਾ ਮੌਸਮ ਹੋਣ ਕਰਕੇ ਜਿਹੜੀ ਸੰਗਤ ਸ੍ਰੀ ਅਕਾਲ ਤਖਤ ਦੇ ਸਾਹਮਣੇ ਖੜੀ ਆ ਦਰਸ਼ਨੀ ਡਿਊਟੀ ਤੋਂ ਬਾਹਰ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਜਿਹੜਾ ਨਾਲ ਦੀ ਸੰਗਤ ਆ ਉਹ ਤੋਂ ਫਾਸਲਾ ਰੱਖ ਕੇ ਖੜਨਾ ਚਾਹੀਦਾ, ਤਾਂ ਕਿ ਆਪ ਵੀ ਗਰਮੀ ਤੋਂ ਬਚੀਏ ਤੇ ਸੰਗਤ ਨੂੰ ਵੀ ਗਰਮੀਆਂ ਤੋਂ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਐਸਜੀਪੀਸੀ ਦੇ ਵੱਲੋਂ ਵੱਖਰੇ ਵੱਖਰੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ, ਗਰਮੀ ਨੂੰ ਵੇਖਦੇ ਹੋਏ ਉਹ ਵੀ ਪ੍ਰਬੰਧ ਕੀਤੇ ਗਏ ਨੇ ਤੇ ਦੂਜੇ ਪਾਸੇ ਕਿ ਜਿਹੜੇ ਫੋਨ ਨੇ, ਲੋਕੀ ਜਿਹੜੇ ਸ਼ਰਧਾਲੂ ਆਉਂਦੇ ਨੇ ਅੰਦਰ, ਜਦੋਂ ਕੋਈ ਪਾਠ ਕਰਦਾ ਹੁੰਦਾ, ਕੋਈ ਕੀਰਤਨ ਸੁਣਦਾ ਹੁੰਦਾ, ਉਹਨਾਂ ਨੂੰ ਡਿਸਟਰਬ ਨਾ ਕੀਤਾ ਜਾਵੇ। ਉਹਨਾਂ ਵਾਸਤੇ ਜਗ੍ਹਾ ਜਗ੍ਹਾ ਦੇ ਉੱਪਰ ਤਖਤੀਆਂ ਲਗਾ ਕੇ ਲੋਕਾਂ ਨੂੰ ਜਿਹੜਾ ਕਿ ਇੱਕ ਮੈਸੇਜ ਦਿੱਤਾ ਜਾਵੇ ਕਿ ਆਪਣੇ ਅੰਦਰ ਐਂਟਰ ਹੁੰਦੇ ਜਿਹੜੇ ਕਿ ਫੋਨ ਬੰਦ ਕਰ ਰੱਖੇ। ਤੇ ਐਸਜੀਪੀਸੀ ਵੱਲੋਂ ਗਰਮੀ ਨੂੰ ਵੇਖਦੇ ਹੋਇਆ ਵੀ ਜਿਹੜਾ ਕਿ ਠੰਡੇ ਜਲ ਦੀਆਂ ਛਬੀਲਾਂ ਲਗਾ ਦਿੱਤੇ ਗਏ ਨੇ, ਕੂਲਰ ਲਗਾ ਦਿੱਤੇ ਗਏ ਨੇ, ਟੈਂਟ ਲਗਾ ਦਿੱਤੇ ਗਏ ਨੇ ਕਿ ਜਿਹੜੇ ਸ਼ਰਧਾਲੂ ਨੇ ਉਹ ਗਰਮੀ ਦੇ ਵਿੱਚ ਉਹਨਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਮਨੋਜ ਦੇ ਨਾਲ Majinder Singh, Living India News, Amritsar.